ਦੋਸ਼ੀ 6-7 ਘੰਟਿਆਂ ਦੇ ਵਿੱਚ ਵਿੱਚ ਹੀ ਲੁਧਿਆਣਾ ਤੋਂ ਗ੍ਰਿਫਤਾਰ ਕਰ ਲਿਆ ਗਿਆ ਜਦੋਂ ਮਿਲੇ ਜਦੋਂ ਗਾੜੀ ਬਿਲੋਜ ਹੋਇਆ ਉਸ ਤੋਂ ਬਾਅਦ ਹੀ ਉਹਨੇ ਟੈਸ਼ ਤੇ ਜਾ ਕੇ ਬੰਦੇ ਨੇ ਕਤਲ ਕਰ ਦਿੱਤਾ ਚੀਤਨ ਚਵੀਰੂ ਡੇਰਾ ਬਾਬਾ ਨਾਨਕ ਵਿਖੇ ਕੋਈ ਇੱਕ ਕਤਲ ਕੇਸ ਦੇ ਵਿੱਚ ਜਿਸ ਵਿੱਚ ਰਾਜੂ ਮਸੀਹ ਨਾਂ ਦੇ ਬੰਦੇ ਨੂੰ ਕਤਲ ਕਰ ਦਿੱਤਾ ਗਿਆ ਸੀ ਉਸ ਦੇ ਵਿੱਚ ਡੇਰਾ ਬਾਬਾ ਨਾਨਕ ਪੁਲਿਸ ਨੇ ਮਾਨਯੋਗ ਐਸਐਸਪੀ ਸ਼੍ਰੀ ਅਸ਼ਵਨੀ ਗੋਟੀয়াল ਇਹ ਤੇ ਦੇਸ਼ਾਂ ਦੇ ਸ਼ਾਰਟ ਪਰਚਰ ਰਜਿਸਟਰ ਕਰਕੇ ਵੱਖ-ਵੱਖ ਟੀਮਾਂ ਬਣਾ ਕੇ ਦੋਸ਼ੀ ਦੀ ਤਲਾਸ਼ ਵਿੱਚ ਭੇਜੀਆਂ ਸੀ ਜਿਸ ਦੇ ਵਿੱਚ ਪੁਲਿਸ ਨੂੰ ਬਹੁਤ ਜਲਦੀ ਸਫਲਤਾ ਮਿਲੀ ਜੋ ਕਿ ਦੋਸ਼ੀ 6-7 ਘੰਟਿਆਂ ਦੇ ਵਿੱਚ ਵਿੱਚ ਹੀ ਲੁਧਿਆਣਾ ਤੋਂ ਗ੍ਰਿਫਤਾਰ ਕਰ ਲਿਆ ਗਿਆ ਜਿਸ ਦੇ ਵਿੱਚ ਲੁਧਿਆਣਾ ਲੁਧਿਆਣਾ ਪੁਲਿਸ ਨੇ ਮਦਦ ਕੀਤੀ ਜਿਨ੍ਹਾਂ ਦੀ ਸਹਿਯੋਗ ਦੇ ਨਾਲ ਇਹ ਦੋਸ਼ੀ ਜਲ ਤੋਂ ਜਲਦ ਫੜਿਆ ਗਿਆ 6-7 ਘੰਟਿਆਂ ਦੇ ਅੰਦਰ ਸਰ ਵਜਾ ਕੀ ਰਹੀ ਹੈ ਜੀ ਕਤਲ ਦੀ ਜਿਹੜੀ ਕਿਤੇ ਵਜਾ ਇਹਨਾਂ ਦੇ ਆਪਸ 'ਚ ਹੀ ਕੋਈ ਗਾਲੀ ਗਲੋਚ ਹੋਇਆ ਇਹਨਾਂ ਦਾ ਆਪਸੀ ਗਾਲੀ ਗਲੋਚ ਹੋਇਆ ਇੱਕ ਦੂਜੇ ਨੂੰ ਮਿਲੇ ਜਦੋਂ ਗਾਲੀ ਗਲੋਚ ਹੋਇਆ ਉਸ ਤੋਂ ਬਾਅਦ ਹੀ ਉਹਨੇ ਤੈਸ਼ ਦੇ ਚ ਆ ਕੇ ਬੰਦੇ ਨੇ ਇਹਦਾ ਕਤਲ ਕਰ ਦਿੱਤਾ ਗਿਆ ਸਰ ਜਿਹੜਾ ਕਤਲ ਇਹ ਦੇ ਇਕੱਲੇ ਵੱਲੋਂ ਕੀਤਾ ਗਿਆ ਕਿ ਉਹ ਇਹਦਾ ਨਾਲ ਹੋਰ ਵੀ ਨਾਲ ਨਹੀਂ ਨਹੀਂ ਇਹਦੇ ਨਾਲ ਇਕੱਲਾ ਹੀ ਬੰਦਾ ਹਲੇ ਤੱਕ ਜਿਹੜੀ ਤਸਦੀਕ ਆਈ ਉਹਦੇ ਵਿੱਚ ਇਕੱਲਾ ਹੀ ਬੰਦਾ ਸਾਹਮਣੇ ਆਇਆ ਇਸ ਤੋਂ ਇਲਾਵਾ ਵੀ ਇੱਥੇ ਕੋਈ ਕੇਸ ਚੱਲ ਰਹੇ ਨੇ ਉਹ ਵਾਲੇ ਇਨਵੈਸਟੀਗੇਸ਼ਨ ਦਾ ਹਿੱਸਾ ਹੈ ਉਹਦੇ ਸਾਰੇ ਰਿਕਾਰਡ ਸ਼ਾਂਕ ਕੇ ਤੁਹਾਨੂੰ ਦੱਸਾਂਗੇ ਹਾਲ ਦੀ ਘੜੀ ਜਿਹੜਾ ਸਾਡੇ ਧਿਆਨ ਚ ਇਹੋ ਹੀ ਕੇਸ ਹੈ ਸਰ ਕੀ ਕਾਰਵਾਈ ਕੀਤੀ ਗਈ ਹੈ ਟੋਟਲ ਤੱਕ ਜਿਹੜੀ ਇਸ ਬੰਦੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਉਹ ਹੁਣ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲੈ ਕੇ ਅਗਲੀ ਕਾਰਵਾਈ ਅਮਲ ਚਲਣ ਦੀ ਜੋਗ। ਦੋਸ਼ੀ 6-7 ਘੰਟਿਆਂ ਦੇ ਵਿੱਚ ਵਿੱਚ ਹੀ ਲੁਧਿਆਣਾ ਤੋਂ ਗ੍ਰਿਫਤਾਰ ਕਰ ਲਿਆ ਗਿਆ। ਜਿਹਨੂੰ ਮਿਲੇ ਜਦੋਂ ਗਾੜੀ ਬਿਲੋਚ ਹੋਇਆ ਉਸ ਤੋਂ ਬਾਅਦ ਹੀ ਉਹਨੇ ਟੈਸ਼ ਤੇ ਜਾ ਕੇ ਬੰਦੇ ਨੇ ਇਹਦਾ ਕਤਲ ਕਰ ਦਿੱਤਾ। ਚੀਤਨ ਚਬੀਰੂ ਡੇਰਾ ਬਾਬਾ ਨਾਨਕ ਵਿਖੇ ਕੋਈ ਇੱਕ ਕਤਲ ਕੇਸ ਦੇ ਵਿੱਚ ਜਿਸ ਵਿੱਚ 라ਜੂ ਮਸੀਹ ਨਾ ਦੇ ਬੰਦੇ ਨੂੰ ਕਤਲ ਕਰ ਦਿੱਤਾ ਗਿਆ ਸੀ ਉਸ ਦੇ ਵਿੱਚ ਮੇਰਾਬਾਬਾ ਨਾਨਕ ਪੁਲਿਸ ਨੇ ਮਾਨਯੋਗ ਐਸਐਸਪੀ ਸ਼੍ਰੀ ਅਸ਼ਵਨੀ ਗੋਟੀয়াল ਜੀ ਦੇ ਦਿਸਨ ਨਿਰਦੇਸ਼ਾਂ 'ਤੇ ਪਰਚਾ ਰਜਿਸਟਰ ਕਰਕੇ ਵੱਖ-ਵੱਖ ਟੀਮਾਂ ਬਣਾ ਕੇ ਦੋਸ਼ੀ ਦੀ ਤਲਾਸ਼ ਵਿੱਚ ਭੇਜੀਆਂ ਸੀ ਜਿਸ ਦੇ ਵਿੱਚ ਪੁਲਿਸ ਨੂੰ ਬਹੁਤ ਜਲਦੀ ਸਫਲਤਾ ਮਿਲੀ ਜੋ ਕਿ ਦੋਸ਼ੀ 6-7 ਘੰਟਿਆਂ ਦੇ ਵਿੱਚ ਵਿੱਚ ਹੀ ਲੁਧਿਆਣਾ ਤੋਂ ਗ੍ਰਿਫਤਾਰ ਕਰ ਲਿਆ ਗਿਆ ਜਿਸ ਦੇ ਵਿੱਚ ਲੁਧਿਆਣਾ ਲੁਧਿਆਣਾ ਪੁਲਿਸ ਨੇ ਮਦਦ ਕੀਤੀ ਜਿਨ੍ਹਾਂ ਦੀ ਸਹਿਯੋਗ ਦੇ ਨਾਲ ਇਹ ਦੋਸ਼ੀ ਜਲ ਤੋਂ ਜਲਦ ਫੜਿਆ ਗਿਆ 6-7 ਘੰਟਿਆਂ ਦੇ ਅੰਦਰ ਸਰ ਵਜਾ ਕੀ ਰਹੀ ਹੈ ਇਹ ਕਤਲ ਦੀ ਜਿਹੜੀ ਵਜਾ ਇਹਨਾਂ ਦੇ ਆਪਸ 'ਚ ਹੀ ਕੋਈ ਗਾਲੀ ਗਲੋਚ ਹੋਇਆ ਇਹਨਾਂ ਦਾ ਆਪਸੀ ਗਾਲੀ ਗਲੋਚ ਹੋਇਆ ਇੱਕ ਦੂਜੇ ਨੂੰ ਮਿਲੇ ਜਦੋਂ ਗਾਲੀ ਗਲੋਚ ਹੋਇਆ ਉਸ ਤੋਂ ਬਾਅਦ ਹੀ ਉਹਨੇ ਤੈਸ਼ ਦੇ ਵਿੱਚ ਆ ਕੇ ਬੰਦੇ ਨੇ ਇਹਦਾ ਕਤਲ ਕਰ ਦਿੱਤਾ ਗਿਆ ਸਰ ਜਿਹੜਾ ਕਤਲ ਇਹ ਦੇ ਇਕੱਲੇ ਵੱਲੋਂ ਕੀਤਾ ਗਿਆ ਕਿ ਹੋਏ ਦਾ ਨਾ ਹੋਰ ਵੀ ਨਾਲ ਨਹੀਂ ਇਹਦੇ ਨਾਲ ਇਕੱਲਾ ਹੀ ਸੀ ਬੰਦਾ ਹਾਲੇ ਤੱਕ ਜਿਹੜੀ ਤਸਦੀਕ ਆਈ ਉਹਦੇ ਵਿੱਚ ਇਕੱਲਾ ਹੀ ਬੰਦਾ ਸਾਹਮਣੇ ਆਇਆ ਇਸ ਤੋਂ ਇਲਾਵਾ ਵੀ ਇੱਥੇ ਕੋਈ ਕੇਸ ਚੱਲਦਾ ਨਹੀਂ ਪਹਿਲਾਂ ਉਹ ਲੈ ਇਨਵੈਸਟੀਗੇਸ਼ਨ ਦਾ ਹਿਸਾਇਆ ਉਹਦੇ ਸਾਰਾ ਰਿਕਾਰਡ ਸ਼ਾਂਕ ਕੇ ਤੁਹਾਨੂੰ ਦੱਸਾਂਗੇ ਹਾਲ ਦੀ ਘੜੀ ਜਿਹੜਾ ਸਾਡੇ ਧਿਆਨ ਚ ਇਹੋ ਹੀ ਕੇਸ ਹੈ ਸਰ ਕੀ ਕਾਰਵਾਈ ਕੀਤੀ ਗਈ ਹੈ ਟੋਟਲ ਇੱਤੇ ਸੂਨ ਤੱਕ ਜਿਹੜੀ ਇਸ ਬੰਦੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੁਣ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲੈ ਕੇ ਅਗਲੀ ਕਾਰਵਾਈ ਅਮਲ ਚਲਿਆਂ ਦੀ ਜੋ ਦੋਸ਼ੀ 6-7 ਘੰਟਿਆਂ ਦੇ ਵਿੱਚ ਵਿੱਚ ਹੀ ਲੁਧਿਆਣਾ ਤੋਂ ਗ੍ਰਿਫਤਾਰ ਕਰ ਲਿਆ ਗਿਆ ਜਿਹਨੂੰ ਮਿਲੇ ਜਦੋਂ ਗਾੜੀ ਬਲੋਇਟ ਹੋਇਆ ਉਸ ਤੋਂ ਬਾਅਦ ਹੀ ਉਹਨੇ ਟੈਸ਼ ਤੇ ਜਾ ਕੇ ਬੰਦੇ ਨੇ ਕਾਰਜ ਸਫਲ ਕਰ ਦਿੱਤਾ ਚੇਤਨ ਚਵੀ ਨੂੰ ਡੇਰਾ ਬਾਬਾ ਨਾਨਕ ਵਿਖੇ ਕੋਈ ਇੱਕ ਕਤਲ ਕੇਸ ਦੇ ਵਿੱਚ ਜਿਸ ਵਿੱਚ ਰਾਜੂ ਮਸੀਹ ਨਾਂ ਦੇ ਬੰਦੇ ਨੂੰ ਕਤਲ ਕਰ ਦਿੱਤਾ ਗਿਆ ਸੀ ਉਸ ਦੇ ਵਿੱਚ ਡੇਰਾ ਬਾਬਾ ਨਾਨਕ ਪੁਲਿਸ ਨੇ ਮਾਨਯੋਗ ਐਸਐਸਪੀ ਸ਼੍ਰੀ ਅਸ਼wini ਗੋਟੀਗਲ ਜੀ ਦੇ ਦੇ ਸੰਦਰਸ਼ਾ ਹੇਠ ਪਰਚਾ ਰਜਿਸਟਰ ਕਰਕੇ ਵੱਖ-ਵੱਖ ਟੀਮਾਂ ਬਣਾ ਕੇ ਦੋਸ਼ੀ ਦੀ ਤਲਾਸ਼ ਵਿੱਚ ਭੇਜੀਆਂ ਸੀ ਜਿਸ ਦੇ ਵਿੱਚ ਪੁਲਿਸ ਨੂੰ ਬਹੁਤ ਜਲਦੀ ਸਫਲਤਾ ਮਿਲੀ ਜੋ ਕਿ ਦੋਸ਼ੀ 6-7 ਘੰਟਿਆਂ ਦੇ ਵਿੱਚ ਵਿੱਚ ਹੀ ਲੁਧਿਆਣਾ ਤੋਂ ਗ੍ਰਫਤਾਰ ਕਰ ਲਿਆ ਗਿਆ ਜਿਸ ਦੇ ਵਿੱਚ ਲੁਧਿਆਣਾ ਲੁਧਿਆਣਾ ਪੁਲਿਸ ਨੇ ਮਦਦ ਕੀਤੀ ਜਿਨ੍ਹਾਂ ਦੀ ਸਹਿਯੋਗ ਦੇ ਨਾਲ ਇਹ ਦੋਸ਼ੀ ਜਲਦ ਤੋਂ ਜਲਦ ਫੜਿਆ ਗਿਆ 6-7 ਘੰਟਿਆਂ ਦੇ ਅੰਦਰ ਸਰ ਵਜਾ ਕੀ ਰਹੀ ਹੈ ਇਹ ਕਤਲ ਦੀ ਜਿਹੜੀ ਵਜਾ ਇਹਨਾਂ ਦੇ ਆਪਸ 'ਚ ਹੀ ਕੋਈ ਗਾਲੀ ਗਲੋਚ ਹੋਇਆ ਇਹਨਾਂ ਦਾ ਆਪਸੀ ਗਾਲੀ ਗਲੋਚ ਹੋਇਆ ਇੱਕ ਦੂਜੇ ਨੂੰ ਮਿਲੇ ਜਦੋਂ ਗਾਲੀ ਗਲੋਚ ਹੋਇਆ ਉਸ ਤੋਂ ਬਾਅਦ ਹੀ ਉਹਨੇ ਤੈਸ਼ ਦੇ ਚ ਆ ਕੇ ਬੰਦੇ ਨੇ ਇਹਦਾ ਕਤਲ ਕਰ ਦਿੱਤਾ ਗਿਆ। ਸਰ ਜਿਹੜਾ ਕਤਲ ਇਹਦੇ ਇਕੱਲੇ ਵੱਲੋਂ ਕੀਤਾ ਗਿਆ ਕਿ ਉਹ ਇਹਦਾ ਨਾਲ ਹੋਰ ਵੀ ਨਾਲ ਨਹੀਂ। ਨਹੀਂ ਇਹਦੇ ਨਾਲ ਇਕੱਲਾ ਹੀ ਬੰਦਾ ਹਲੇ ਤੱਕ ਜਿਹੜੀ ਤਸਦੀਕ ਸ਼ਾਈ ਉਹਦੇ ਵਿੱਚ ਇਕੱਲਾ ਹੀ ਬੰਦਾ ਸਾਹਮਣੇ ਆਇਆ। ਇਸ ਤੋਂ ਇਲਾਵਾ ਵੀ ਇੱਥੇ ਕੋਈ ਕੇਸ ਚੱਲ ਰਹੇ ਨੇ? ਉਹ ਵਾਲੇ ਇਨਵੈਸਟੀਗੇਸ਼ਨ ਦਾ ਹਿੱਸਾ ਹੈ ਉਹਦੇ ਸਾਰੇ ਰਿਕਾਰਡ ਸ਼ਾਂਕ ਕੇ ਤੁਹਾਨੂੰ ਦੱਸਾਂਗੇ ਹਾਲ ਦੀ ਘੜੀ ਜਿਹੜਾ ਸਾਡੇ ਧਿਆਨ ਚ ਇਹੋ ਹੀ ਕੇਸ ਹੈ। ਸਰ ਕੀ ਕਾਰਵਾਈ ਕੀਤੀ ਗਈ ਹੈ ਟੋਟਲ ਇੱਤੇ ਸੂਨ ਤੱਕ ਜਿਹੜੀ ਇਸ ਬੰਦੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਉਹ ਹੁਣ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲੈ ਕੇ ਅਗਲੀ ਕਾਰਵਾਈ ਅਮਲ ਚਲਿਆਂ ਦੀ ਜੋ।